ਮਾਛੀਵਾੜਾ ਸਾਹਿਬ ਦੇ ਅਧੀਨ ਪੈਂਦੇ ਝਾੜ ਸਾਹਿਬ ਦੇ ਸਰਕਾਰੀ ਸਕੂਲ ਨੂੰ ਸਰਬੋਤਮ ਪੁਰਸਕਾਰ ਦੇ ਨਾਲ ਨਵਾਜਿਆ ਗਿਆ ਹੈ ਇਸ ਦਾ ਸਿਹਰਾ ਸਕੂਲ ਦੇ ਮਿਹਨਤੀ ਸਟਾਫ ਅਤੇ ਮੈਨੇਜਮੈਂਟ ਦੇ ਸਿਰ ਸਜਦਾ ਹੈ ਇਸ ਸਕੂਲ ਦੇ ਅਧਿਆਪਕ ਬੱਚਿਆਂ ਨੂੰ ਮਿਹਨਤ ਅਤੇ ਪੂਰੀ ਲਗਨ ਦੇ ਨਾਲ ਪੜ੍ਹਾਉਂਦੇ ਨੇ ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਸਕੂਲ ਦੇ ਸਟਾਫ ਨੇ ਕਿਹਾ ਕਿ ਬੱਚਿਆਂ ਦੀ ਅਣਥੱਕ ਮਿਹਨਤ ਅਤੇ ਲਗਨ ਦਾ ਹੀ ਨਤੀਜਾ ਹੈ ਜੋ ਸਾਡੇ ਸਕੂਲ ਨੂੰ ਇਹ ਪੁਰਸਕਾਰ ਦੇ ਨਾਲ ਨਵਾਜਿਆ ਗਿਆ ਹੈ ਜਿੱਥੇ ਮਾਪੇ ਪ੍ਰਾਈਵੇਟ ਸਕੂਲਾਂ ਨੂੰ ਜ਼ਿਆਦਾ ਤਵੱਜੂ ਦਿੰਦੇ ਨੇ ਇੱਥੇ ਦੱਸਣਯੋਗ ਹੈ ਕਿ ਹੁਣ ਪੰਜਾਬ ਦੇ ਸਰਕਾਰੀ ਸਕੂਲ ਵੀ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਨੇ ਤੇ ਪੂਰੀ ਟੱਕਰ ਦੇ ਰਹੇ ਨੇ ਜੋ ਭਗਵੰਤ ਮਾਨ ਦੀ ਸਰਕਾਰ ਵੱਲੋਂ ਸਿੱਖਿਆ ਨੂੰ ਲੈ ਕੇ ਵੱਡੇ ਉਪਰਾਲੇ ਕੀਤੇ ਜਾ ਰਹੇ ਸਨ ਉਸ ਦੇ ਹੁਣ ਨਤੀਜੇ ਆਉਣੇ ਸ਼ੁਰੂ ਹੋ ਚੁੱਕੇ ਨੇ ਇਸ ਮੌਕੇ ਸਕੂਲ ਦੇ ਸਟਾਫ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਆਓ ਸੁਣਦੇ ਹਾਂ ਹਾਂਜੀ ਸਰ ਕੀ ਨਾਮ ਹੈ ਜੀ ਮੇਰਾ ਨਾਮ ਮਹਰਕੀਰਤ ਸਿੰਘ ਹੈ ਤੇ ਮੈਂ ਸਾਇੰਸ ਵਾਸਤੇ ਦੇ ਤੌਰ ਤੇ ਸਕੂਲ 'ਚ ਕੰਮ ਕਰ ਰਹੇ ਹਾਂ ਅ ਸਕੂਲ ਨੂੰ ਉਤਮਾ ਅਵਾਰਡ ਮਿਲਿਆ ਹੈ ਜ਼ਿਲ੍ਹੇ 'ਚੋਂ ਕੀ ਕਹਿਣਾ ਚਾਹੁੰਦੇ ਹਾਂ ਇਸ ਨੂੰ ਸਭ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੋ ਕਿ ਸਾਡੇ ਮੁੱਖ ਮੰਤਰੀ ਹੈ ਉਹਨਾਂ ਦਾ ਫਿਰ ਆਪਣਾ ਸਿੱਖਿਆ ਮੰਤਰੀ ਜੀ ਹਰਜੋਤ ਸਿੰਘ ਬੈਂਸ ਸਿੱਖਿਆ ਸਕੱਤਰ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਚੀਜ਼ਾਂ ਦੇ ਬਦੌਲਤ ਸਾਨੂੰ ਆ ਅਵਾਰਡ ਮਿਲਿਆ ਇਹਨਾਂ ਸਕੂਲਾਂ ਨੂੰ ਉਹਨਾਂ ਨੇ ਸਾਰਾ ਇਨਫਰਾਸਟ੍ਰਕਚਰ ਵਧੀਆ ਰਿਜ਼ਲਟ ਅਤੇ ਹੋਰ ਸਹੂਲਤਾਂ ਦੇਖ ਕੇ ਜੋ ਕਿ ਅਵਾਰਡ ਮਿਲਦਾ ਹੈ ਉਹਨਾਂ ਨੇ ਦੇਖ ਕੇ ਉਸ ਤੋਂ ਖੁਸ਼ ਹੋ ਕੇ ਉਹਨਾਂ ਨੇ ਸਾਨੂੰ ਆ ਅਵਾਰਡ ਦਿੱਤਾ ਸਕੂਲ ਨੂੰ ਇਸ ਤੋਂ ਇਲਾਵਾ ਕੋਈ ਐਕਸਟਰਾ ਗ੍ਰਾਂਟ ਵੀ ਦਿੱਤੇ ਗਏ ਜਾਏਗੀ ਸਰਕਾਰ ਵੱਲੋਂ ਹਾਂਜੀ ਸਰਕਾਰ ਵੱਲੋਂ ਇਸ ਵਾਰਡ ਦੇ ਨਾਲ 5 ਲੱਖ ਰੁਪਏ ਗ੍ਰਾਂਟ ਦਿੱਤੀ ਗਈ ਹੈ ਜੋ ਕਿ ਸਕੂਲ ਦੇ ਡਿਵੈਲਪਮੈਂਟ ਵਾਸਤੇ ਅਸੀਂ ਵਰਤਾਂਗੇ ਤੇ ਇਹਨੂੰ ਹੋਰ ਬਿਹਤਰ ਬਣਾਵਾਂਗੇ ਤਾਂ ਜੋ ਅੱਗੇ ਤੋਂ ਸਾਨੂੰ ਬਹੁਤ ਵਧੀਆ ਹੋਰ ਅਵਾਰਡ ਮਿਲ ਸਕਣ ਸਕੂਲ ਦੇ ਵਿੱਚ ਕੋਈ ਸਟਾਫ ਦੀ ਵੀ ਕਮੀ ਹੈ ਜੀ ਸਕੂਲ ਦੇ ਵਿੱਚ ਜਿਵੇਂ ਬੱਚਿਆਂ ਦੀ ਗਿਣਤੀ ਦੇ ਹਿਸਾਬ ਨਾਲ ਸਾਡੇ ਕੋਲ ਪਹਿਲਾਂ 6 ਟੀਚਰ ਸੀਗੇ ਉਹਨਾਂ ਵਿੱਚੋਂ ਤਿੰਨ ਰਿਟਾਇਰ ਹੋ ਗਏ ਆਂ ਤਾਂ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਵੱਲੋਂ ਸਾਨੂੰ ਹੋਰ ਵੀ ਇੱਕ ਜਿਵੇਂ ਹਿੰਦੀ ਦੀ ਪੋਸਟ ਖਾਲੀ ਹੈ ਐਸਐਸ ਦੀ ਪੋਸਟ ਖਾਲੀ ਹੈ ਇੱਕ ਦੋ ਪੋਸਾਂ ਹੋਰ ਤੇ ਆ ਭਰ ਜਾਣ ਤਾਂ ਬਹੁਤ ਵਧੀਆ ਹੋਏਗਾ ਤੇ ਅਸੀਂ ਬਹੁਤ ਵਧੀਆ ਚੰਗੀ ਕੁਆਲਿਟੀ ਦੇ ਸਕਦੇ ਹਾਂ ਅ ਬੱਚਿਆਂ ਨੂੰ ਕੀ ਮੈਸੇਜ ਦੇਣੇ ਚਾਹੁੰਦੇ ਬੱਚਿਆਂ ਦੇ ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਵੀ ਜਿਸ ਤਰ੍ਹਾਂ ਸਕੂਲ ਦਾ ਨਵਾਂ ਸੈਸ਼ਨ ਸ਼ੁਰੂ ਹੋ ਜਾਂਦਾ ਹੈ ਸਕੂਲ ਦੀ ਫੋਚਬਿਲਿਟੀ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੁੰਦੇ ਹਾਂਜੀ ਅਸੀਂ ਬੱਚਿਆਂ ਦੇ ਪੇਰੈਂਟਸ ਨੂੰ ਆਹ ਕਹਿਣਾ ਚਾਹੁੰਦੇ ਹਾਂ ਕਿ ਉਹ ਵੱੱਤੇ ਵੱੱਦ ਸੜੇ ਸਕੂਲ 'ਚ ਦਾਖਲਾ ਲੈ ਆਪਣੇ ਬੱਚਿਆਂ ਦਾ ਦਿਵਾਨ ਕਿਉਂਕਿ ਸਕੂਲ ਹਰ ਇੱਕ ਤਰ੍ਹਾਂ ਦੀ ਫੈਸਿਲਿਟੀ ਹੈ ਗਰਾਊਂਡ ਹੈ ਜੀ ਸਾਡੇ ਕੋਲ ਸਾਡੇ ਕੋਲ ਇੱਕ ਬੱਸ ਚੱਲਦੀ ਹੈ ਜੋ ਕਿ ਟੀਚਰਸ ਉਸ ਚ ਆਪਣਾ ਯੋਗਦਾਨ ਪਾਣਦੇ ਹਨ ਤੇ ਇਨਫਰਾਸਟ੍ਰਕਚਰ ਬਹੁਤ ਵਧੀਆ ਹੈ ਹਰ ਸਮਾਰਟ ਕਲਾਸਰੂਮ ਹੈਗੇ ਤੇ ਅਸੀਂ ਚਾਹੁੰਦੇ ਹਾਂ ਕਿ ਵੱਧ ਤੇ ਵੱਧ ਬੱਚੇ ਸਾਡੇ ਕੋਲ ਆਣ ਵੱਧ ਤੇ ਵੱਧ ਦਾਖਲਾ ਲੈਣ ਤੇ ਆ ਜਿਹੜੀ ਫੈਸਿਲਿਟੀਆਂ ਹੈ ਸਹੂਲਤਾਂ ਦਾ ਲਾਭ ਲੈਣ ਕਿ ਇਹੋ ਜਿਹੇ ਸਕੂਲ ਦੇ ਜਿਹੜੇ ਅਵਾਰਡ ਨੇ ਅੱਗੋਂ ਤੋਂ ਵੀ ਸਕੂਲ ਨੂੰ ਲੈ ਜਾਣ ਸਕੂਲ ਵੱਲੋਂ ਹਾਂਜੀ ਅਸੀਂ ਚਾਹੁੰਦੇ ਹਾਂ ਕਿ ਆਹ ਅਵਾਰਡ ਸਿਰ ਸਾਡੀ ਬਦੌਲਤ ਨਹੀਂ ਹੈ ਪੇਰੈਂਟਸ ਦੀ ਬਦੌਲਤ ਹੈ ਬੱਚਿਆਂ ਦੇ ਨਾਲ ਹੈ ਚੰਗੇ ਰਿਜ਼ਲਟਸ ਕਿਉਂਕਿ ਉਹਨਾਂ ਤੋਂ ਹੀ ਮਿਲਦੇ ਤਾਂ ਅਸੀਂ ਚਾਹੁੰਦੇ ਹਾਂ ਕਿ ਹਾਂ ਅਜੇ ਅਵਾਰਡ ਸਾਨੂੰ ਹੋਰ ਵੀ ਮਿਲਣ ਤੇ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਨੂੰ ਆਉਤਮ ਸਕੂਲ ਅਵਾਰਡ ਉਹਨਾਂ ਨੇ ਸਾਨੂੰ ਦੇ ਹਾਂਜੀ ਮੈਡਮ ਕੀ ਨਾਮ ਹੈ ਜੀ ਸਰ ਮੇਰਾ ਨਾਮ ਹਰਵਿੰਦਰ ਕੌਰ ਆ ਮੈਂ ਕੰਪਿਊਟਰ ਫੈਕਲਟੀ ਸਕੂਲ ਨੂੰ ਅੱਜ ਹਰਜੋਤਮਨ ਸਿੱਖਿਆ ਮੰਤਰੀ ਵੱਲੋਂ ਅਵਾਰਡ ਦਿੱਤਾ ਗਿਆ ਕੀ ਕਹਿਣਾ ਚਾਹੁੰਦੀ ਆ ਸਰ ਅਸੀਂ ਸਰਕਾਰ ਦੇ ਤੇ ਪੰਜਾਬ ਦੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਭੈਂਸ ਦੇ ਬਹੁਤ-ਬਹੁਤ ਧੰਨਵਾਦੀ ਆ ਕਿ ਉਹਨਾਂ ਨੇ ਸਾਡੇ ਮਿਡਲ ਸਕੂਲ ਚੂਰਪੁਰਚਾਰ ਸਭ ਨੂੰ ਉੱਤਮ ਅਵਾਰਡ ਦੇ ਲਈ ਚੁਣਿਆ ਤੇ ਇਸ ਦੇ ਲਈ ਅਸੀਂ ਸਰਕਾਰ ਦੇ ਬਹੁਤ ਧੰਨਵਾਦੀ ਆ ਹਰਜੋਤ ਸਿੰਘ ਭੈਂਸੀ ਦੇ ਬਹੁਤ ਧੰਨਵਾਦੀ ਆ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਅੱਗੇ ਤੋਂ ਵੀ ਅਸੀਂ ਇਦਾਂ ਦੇ ਅਵਾਰਡ ਪ੍ਰਾਪਤ ਕਰੀਏ ਤੇ ਆਪਣੇ ਵਿਦਿਆਰਥੀਆਂ ਨੂੰ ਵਧੀਆ ਸਿੱਖਿਆ ਦੇਣ ਦੀ ਪੂਰੀ ਕੋਸ਼ਿਸ਼ ਕਰੀਏ ਤਾਂ ਦੇ ਹੀ ਨਾਲ ਮਿਹਨਤ ਅਸੀਂ ਹੋਰ ਕਰਨ ਦਾ ਵਾਅਦਾ ਕਰਦੇ ਹਾਂ ਸਕੂਲ ਨੂੰ ਸਰਕਾਰ ਵੱਲ ਕੋਈ ਐਕਸਟਰਾ ਗ੍ਰਾਂਟ ਵੀ ਦਿੱਤੀ ਜਾਊਗੀ ਹਾਂਜੀ ਸਰ ਸਰਕੂਲ ਨੂੰ ਸਰਕਾਰ ਵੱਲੋਂ 5 ਲੱਖ ਦੀ ਐਕਸਟਰਾ ਗ੍ਰਾਂਟ ਦਿੱਤੀ ਗਈ ਹੈ ਉਹਦੇ ਲਈ ਅਸੀਂ ਸਰਕਾਰ ਦੇ ਬਹੁਤ ਧੰਨਵਾਦੀ ਹਾਂ ਸਕੂਲ 'ਚ ਸਟਾਫ ਦੀ ਵੀ ਕੋਈ ਕਮੀ ਹੈ ਹਾਂਜੀ ਸਰ ਪੋਸਟਾਂ ਖਾਲੀ ਨੇ ਸਕੂਲ ਦੇ ਵਿੱਚ ਹਿੰਦੀ ਦੀ ਪੋਸਟ ਖਾਲੀ ਹੈਗੀ ਆ ਪੀਟੀਆਈ मैम ਰਟਾਇਰ ਹੋਏ ਨੇ ਉਹਨਾਂ ਦੀ ਪੋਸਟ ਖਾਲੀ ਹੈਗੀ ਆ ਬੱਚਿਆਂ ਦੇ ਮਾਤਾ ਪਿਤਾ ਤੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰ ਮੈਂ ਬੱਚੇ ਦੇ ਸਤਿਕਾਰਯੋਗ ਮਾਤਾ ਪਿਤਾ ਜੀ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਆ ਕਿ ਵੀ ਐਡਮਿਸ਼ਨ ਆ ਜਿਹੜੀ ਸਰਕਾਰੀ ਮਿਡਲ ਸਕੂਲ ਚੂੜਪੁਰ ਝਾੜਸਾ ਵਿਖੇ ਕਰਵਾਈ ਜਾਵੇ 8ਵੀਂ ਕਲਾਸ ਤੱਕ ਦੀ ਕਿਉਂਕਿ ਇੱਥੇ ਬੱਚਿਆਂ ਨੂੰ ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ ਵੈਲ ਆਰਗੇਨਾਈਜ਼ਡ ਕੰਪਿਊਟਰ ਲੈਬ ਹੈ ਲਾਇਬ੍ਰੇਰੀ ਹੈ ਵੈਲ ਆਰਗੇਨਾਈਜ਼ਡ ਕਲਾਸਰੂਮਸ ਨੇ ਤੇ ਬੱਚਿਆਂ ਦੇ ਦੂਰ-ਦਰਾਡੇ ਤੋਂ ਆਉਣ ਵਾਲੇ ਬੱਚਿਆਂ ਦੀ ਬੱਸ ਦਾ ਖਾਸ ਪ੍ਰਬੰਧ ਕੀਤਾ ਗਿਆ ਹੈ ਜਿਹਦੇ ਵਿੱਚੋਂ ਬੱਸ ਨੂੰ ਚਲਾਉਣ ਲਈ ਸਕੂਲ ਦੇ ਸਟਾਫ ਵੱਲੋਂ ਆਪਣਾ ਪਰਸਨਲ ਪਾਕਟ ਦੇ ਵਿੱਚੋਂ ਜਿਹੜੇ ਚਾਰजेस ਕਿਤੇ ਜਾਂਦੇ ਨੇ ਤੇ ਬਾਕੀ ਪਿੰਡ ਦੇ ਪਤਵੰਤੇ ਸੱਜਣਾ ਵੱਲੋਂ ਕਨਾਦਾਨੀ ਸੱਜਣਾ ਵੱਲੋਂ ਐਨਆਈਆਰਆਈਜ਼ ਵੱਲੋਂ ਬਹੁਤ ਸਾਨੂੰ ਸਹਾਇਤਾ ਮਿਲਦੀ ਆ ਤੇ ਸਾਨੂੰ ਜਿਹੜਾ ਪਲੇਗਰਾਉਂਡ ਆ ਉਹ ਵੀ ਪਿੰਡ ਦੇ ਦਾਨੀ ਸੱਜਣਾ ਵੱਲੋਂ ਦਿੱਤਾ ਗਿਆ ਸਾਨੂੰ ਪਿੰਡ ਦਾ ਬਹੁਤ ਜ਼ਿਆਦਾ ਸਹਿਯੋਗ ਮਿਲਦਾ ਸੀ ਆਪਣੇ ਪਿੰਡ ਦੇ ਸਾਰੇ ਦਾਨੀ ਸੱਜਣਾਂ ਅਤੇ ਹੋਰ ਜਿਹੜੇ ਪਤਵੰਤੇ ਸੱਜਣ ਨੇ ಗ್ರಾಮ ਪੰਚਾਇਤਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦੀਆਂ ਤੇ ਬੱਚਿਆਂ ਦੇ ਮਾਤਾ-ਪਿਤਾ ਨੂੰ ਬੇਨਤੀ ਆ ਕਿ ਪਲੀਜ਼ ਸਰਕਾਰੀ ਮੀਡਲ ਸਕੂਲ ਚੂੜਪੁਰ ਝਾੜਸਾ ਦੇ ਵਿੱਚ ਬੱਚਿਆਂ ਨੂੰ ਪੜ੍ਹਾਈ ਲਈ ਭੇਜੋ ਇਹਨਾਂ ਦਾ ਪੱਧਰ ਇੱਥੇ ਅਸੀਂ ਹੋਰ ਉੱਚਾ ਕਰਨ ਦੀ ਕੋਸ਼ਿਸ਼ ਕਰਾਂਗੇ ਵਧੀਆ ਸਿੱਖਿਆ ਦੇਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਇੱਥੇ ਸਾਰੇ ਪ੍ਰਬੰਧ ਨੇ ਧੰਨਵਾਦ ਹਾਂਜੀ ਬੱਚੇ ਕੀ ਨਾਮ ਹੈ ਮੇਰਾ ਨਾਮ ਜਸਮਨਜੋਤ ਕੌਰ ਹੈ ਮੈਂ 6ਵੀਂ ਕਲਾਸ ਵਿੱਚ ਪੜ੍ਹਦੀ ਹਾਂ ਮੇਰੇ ਸਕੂਲ ਦਾ ਨਾਮ ਸਰਕਾਰੀ ਮੀਡਲ ਸਕੂਲ ਚੂੜਪੁਰ ਝਾੜਸਾ ਵੈ ਇਸ ਸਕੂਲ ਵਿੱਚ ਪੜ੍ਹਾਈ ਲਿਖਾਈ ਸਫਾਈ ਦਾ ਬਹੁਤ ਪਰਵੰਧ ਹੈ ਇਸ ਸਕੂਲ ਵਿੱਚ ਬੱਚਿਆਂ ਦੇ ਆਉਣ ਜਾਣ ਨੂੰ ਬੱਸ ਦਾ ਪ੍ਰਵੰਧ ਵੀ ਕੀਤਾ ਗਿਆ ਹੈ ਇਸ ਸਕੂਲ ਵਿੱਚ ਬਹੁਤ ਵਧੀਆ ਪੜ੍ਹਾਈ ਹੈ ਮੈਂ ਮੈਨੂੰ ਇਸ ਸਕੂਲ ਤੇ ਮੇਰੇ ਸਕੂਲ ਉੱਤੇ ਮਾਣ ਹੈ ਮੈਨੂੰ ਮੈਂ ਬੇਨਤੀ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਆਪਣੇ ਬੱਚਿਆਂ ਨੂੰ ਵੀ ਇਸ ਸਕੂਲ ਵਿੱਚ ਦਾਖਲਾ ਕਰਵਾਓ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ